ਪਿੰਡ ਤਲਵੰਡੀ ਬੁੱਧ ਸਿੰਘ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਹੋਈ ਹੰਗਾਮੀ ਮੀਟਿੰਗ। ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਤਲਵੰਡੀ ਬੁੱਧ ਸਿੰਘ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਹੰਗਾਮੀ ਮੀਟਿੰਗ ਅੱਜ ਦਿਨ ਵੀਰਵਾਰ ਦੋ ਵਜੇ ਦੇ ਕਰੀਬ ਹੋਈ, ਜਿਸ ਵਿੱਚ ਵੱਡੇ ਪੱਧਰ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਆਗੂਆਂ ਨੇ ਹਿੱਸਾ ਲਿਆ। ਇਸ ਉਪਰੰਤ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ ਨੇ ਕਿਹਾ ਕਿ ਰੱਖੀ ਗਈ ਅੱਜ ਦੀ ਇਸ ਮੀਟਿੰਗ ਵਿੱਚ ਅਹਿਮ ਮੁੱਦਿਆਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਦਿੱਲੀ ਵਿਖੇ ਵੱਡਾ ਸੰਘਰਸ਼ ਵਿੱਢਿਆ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਉਹਨਾਂ ਵੱਲੋਂ ਹੁਣ ਤੋਂ ਹੀ ਕੀਤੀਆਂ ਜਾ ਰਹੀਆਂ ਹਨ ਅਤੇ ਪਿੰਡ-ਪਿੰਡ ਜਾ ਕੇ ਇਹ ਹੰਗਾਮੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਅੱਜ ਦੀ ਇਸ ਮੀਟਿੰਗ ਵਿੱਚ ਤਲਵੰਡੀ ਬੁੱਧ ਸਿੰਘ ਦੀ ਸੱਤਰ ਤੋਂ ਪਚੱਤਰ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜੋ ਜਥੇਬੰਦੀ ਵੱਲੋਂ ਸੰਘਰਸ਼ ਵਿੱਚ ਆਪਦਾ ਵੱਡਾ ਯੋਗਦਾਨ ਪਾਵੇਗੀ। ਇਸ ਮੌਕੇ ਹੋਰ ਕਿਸਾਨ ਆਗੂਆਂ ਨੇ ਕੀ ਆਖਿਆ, ਆਓ ਸੁਣਦੇ ਹਾਂ।
ਸਰਦਾਰ ਚੈਂਜਲ ਸਿੰਘ ਅਤੇ ਸਰਦਾਰ ਜਗਤਾਰ ਸਿੰਘ ਜੀ, ਪੁਰਾਣੇ ਲੀਡਰ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ, ਔਰ ਇਧਰ ਸਾਡੇ ਮੁਖਤਾਰ ਸਿੰਘ ਜੀ ਸਬਾਈ ਆਗੂ, ਸੁੱਚਾ ਸਿੰਘ ਜੀ ਲੱਧੂ ਸਾਡੇ ਲੀਡਰ ਜਥੇਬੰਦੀ ਦੀਆਂ ਮਾਂ ਵੀ ਕਹਿ ਸਕਦੇ ਹਾਂ, ਔਰ ਸਾਡੇ ਚਾਚਾ ਬਾਜ ਸਿੰਘ ਜੀ ਔਰ ਸਰਦਾਰ ਬਲਵੀਰ ਸਿੰਘ ਜੀ, ਬਾਜ ਸਿੰਘ ਜੀ, ਸਰਦਾਰ ਰਾਜ ਸਿੰਘ ਜੀ, ਔਰ ਸਾਡੇ ਇੱਧਰ ਬਲਾਕ ਦੇ ਪ੍ਰਧਾਨ ਪਿੱਛੇ ਗੁਰਦੇਵ ਸਿੰਘ, ਕੁਲਵੰਤ ਸਿੰਘ, ਇਹਨਾਂ ਸਾਰਿਆਂ ਦੀ ਅਗਵਾਈ ਦੇ ਵਿੱਚ ਕਾਫੀ ਵਿਚਾਰ ਚਰਚਾ ਹੋਈ। ਔਰ ਜੋ ਦਿੱਲੀ ਅੰਦੋਲਨ ਦੇ ਸਮੇਂ ਤੇ ਤਿੰਨ ਖੇਤੀ ਕਾਨੂੰਨ ਔਰ ਚੌਥਾ ਪਰਾਲੀ ਵਾਲਾ ਜਿਹੜਾ ਉਹ ਅਪਰਾਧੀ ਸ਼ਬਦ ਉਹ ਰੱਦ ਰੱਦ ਕਰਵਾ ਕੇ, ਔਰ ਬਾਕੀ ਜਿਹੜੇ ਉਹਦੇ ਵਿੱਚ ਰਹਿੰਦੇ ਮਸਲੇ ਸੀਗੇ, ਜਿਵੇਂ ਐਮ ਐਸ ਪੀ ਗਰੰਟੀ ਕਾਨੂੰਨ, ਕਿਸਾਨ ਨੂੰ ਕਰਜ਼ ਮੁਕਤ ਕਰਾਉਣਾ, ਬਿਜਲੀ ਦਾ ਜਿਹੜਾ ਸੋਧ ਬਿੱਲ, ਔਰ ਜਿਹੜਾ ਚੌਥਾ ਇਹਨਾਂ ਨੇ ਹੁਣ ਫਿਰ ਲੈ ਕੇ ਆਂਦਾ, ਵਿਸ਼ਵ ਦੇ ਨਾਲ ਇਹਨਾਂ ਨੇ ਗੱਲਬਾਤ ਤੈਅ ਕੀਤੀ ਕਿ ਬਾਹਰੋਂ ਜੋ ਵੀ ਅਸੀਂ ਜਾਂ ਕੋਈ ਦਾਲ ਆ, ਮੂੰਗੀ, ਮੱਕੀ, ਬਾਜਰਾ ਆਦਿ, ਕਣਕ, ਜਿਹੜੀਆਂ ਫਸਲਾਂ ਅਸੀਂ ਬਾਹਰੋਂ ਇੰਪੋਰਟ ਕਰਾਵਾਂਗੇ। ਔਰ ਇਹਦੇ 'ਤੇ ਅਸੀਂ ਸਖਤ ਵਿਚਾਰ ਚਰਚਾ ਵੀ ਕੀਤੀ ਔਰ ਸਰਕਾਰ ਦੀ, ਸੈਂਟਰ ਸਰਕਾਰ ਦੀ ਨਿੰਦਾ ਵੀ ਕੀਤੀ। ਔਰ ਇਹਦੇ 'ਚ ਵੱਡੇ ਪੱਧਰ 'ਤੇ ਕੱਲ੍ਹ ਸਾਡੀ ਮੋਗੇ ਦੇ ਵਿੱਚ ਉੱਤਰੀ ਭਾਰਤ ਥੜੇ ਦੀ ਅਤੇ ਗੈਰ ਰਾਜਨੀਤਿਕ ਮੋਰਚੇ ਦੀ ਕੋਰ ਕਮੇਟੀ ਦੀ ਮੀਟਿੰਗ ਹੋਈ, ਜਿਹਦੇ ਵਿੱਚ ਸਾਡੀਆਂ ਦੋ ਮਹਾਂ ਪੰਚਾਇਤਾਂ ਵੀ ਨਿਕਲੀਆਂ। ਇੱਕ ਜੰਡਿਆਲਾ ਅੰਮ੍ਰਿਤਸਰ ਦੇ ਵਿੱਚ ਮੰਡੀ ਦੇ ਵਿੱਚ ਰੱਖੀ ਜਾਏਗੀ ਦੋ ਤਿੰਨ ਜਨਵਰੀ ਨੂੰ, ਔਰ ਇੱਕ ਸਾਡੀ ਜਿਹੜੀ ਆ ਬਰਨਾਲੇ ਦੇ ਵਿੱਚ ਜਿਹੜੀ ਰੱਖੀ ਜਾਊਗੀ। ਔਰ ਉਹਦੇ ਨਾਲ ਨਾਲ ਉਹਨਾਂ ਮਹਾਂ ਪੰਚਾਇਤਾਂ ਦੇ ਵਿੱਚ ਇੱਕ ਐਲਾਨਨਾਮਾ ਵੀ ਕੀਤਾ ਜਾਊਗਾ ਕਿ ਜੋ ਆਉਣ ਵਾਲੇ ਫਰਵਰੀ ਮਹੀਨੇ ਦੇ ਵਿੱਚ ਕਿਹੜੇ ਹਫ਼ਤੇ ਦੇ ਵਿੱਚ ਜਿਹੜਾ ਹੋ ਸਕਦਾ ਕਿ ਦਿੱਲੀ ਵੱਲ ਨੂੰ ਵੱਡੀਆਂ ਤਿਆਰੀਆਂ ਕਰਕੇ ਔਰ ਇਹ ਜਿਹੜੇ ਵਿਸ਼ਵ ਵਪਾਰ ਜਿਹੜਾ ਵਾ ਇਹਦੀ ਨਿਖੇਧੀ ਔਰ ਸਰਕਾਰ ਦੇ ਅੱਗੇ ਜਿਹੜਾ ਵਾ ਅੰਦੋਲਨ ਸ਼ੁਰੂ ਕਰਨ ਦੀ ਤਿਆਰੀ ਜਿਹੜੀ ਆ ਉਹ ਵਿੱਢਾਂਗੇ। ਔਰ ਉਹਦੇ ਨਾਲ ਨਾਲ ਅੱਜ ਅਸੀਂ ਤਲਵੰਡੀ ਬੁੱਧ ਸਿੰਘ ਦੇ ਵੀ ਵਧਾਈ ਦੇ ਪਾਤਰ ਹਾਂ ਕਿ ਇਹ ਸਾਰੇ ਪਰਿਵਾਰ ਨੂੰ ਅਸੀਂ ਪੁਰਾਣੇ ਹੀ ਵਿਛੜੇ ਇੱਕ ਦੂਜੇ ਨਾਲ ਪਰਿਵਾਰ ਜਿਹੜੇ ਜੁੜੇ ਆ, ਪਰ ਅੱਜ ਤਲਵੰਡੀ ਬੁੱਧ ਸਿੰਘ ਦੇ ਵਿੱਚ ਘੱਟੋ ਘੱਟ ਵੀ ਪਝੱਤਰ ਤੋਂ ਅੱਸੀ ਮੈਂਬਰੀ ਜਿਹੜੀ ਕਮੇਟੀ ਆ ਉਹ ਇਕਜੁੱਟ ਹੋ ਕੇ, ਇੱਕ ਪਰਿਵਾਰ ਹੋ ਕੇ ਔਰ ਇਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਪੂਰੇ, ਮੈਂ ਕਹੂੰਗਾ ਕਿ ਭਾਰਤ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਜਨਤਕ ਲੋਕਾਂ ਦੀ ਸਰਬੱਤ ਦੇ ਭਲੇ ਦੀ ਲੜਾਈ ਲੜਨ ਲਈ ਅੱਗੇ ਹੋ ਕੇ ਹਿੱਸਾ ਪਾਵਾਂਗੇ। ਔਰ ਇਹ ਪੁਰਾਣੇ ਲੀਡਰ ਨੇ ਸਰਦਾਰ ਬਲਵੀਰ ਸਿੰਘ ਹੋਣੀ ਕਿ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਲੜਾਈ ਲੜੀ ਔਰ ਹੋ ਸਕਦਾ ਕਿ ਤਿੰਨ ਸਾਢੇ ਤਿੰਨ ਸਾਲ ਤੋਂ ਅਸੀਂ ਬਾਅਦ ਤੁਰੇ ਹੋਈਏ ਔਰ ਅਸੀਂ ਇਹਨਾਂ ਦੀ ਬਾਂਹ ਫੜ ਕੇ ਤੁਰੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਵੱਡੇ ਲੀਡਰ ਬਣਾਇਆ। ਔਰ ਉਹਦੇ ਨਾਲ ਨਾਲ ਸਰਦਾਰ ਬਲਵੀਰ ਸਿੰਘ ਤਲਵੰਡੀ ਬੁੱਧ ਸਿੰਘ ਅਤੇ ਰਾਜ ਸਿੰਘ ਤਲਵੰਡੀ, ਇਹਨਾਂ ਦੋਵਾਂ ਨੂੰ ਜਥੇਬੰਦੀ ਨੇ ਫੈਸਲਾ ਵੀ ਲਿਆ ਕਿ ਇਹਨਾਂ ਨੂੰ ਕਰਮਜੀਤ ਸਿੰਘ, ਬਾਬਾ ਕਰਮਜੀਤ ਸਿੰਘ ਜੀ ਅਸੀਂ ਕਹਿੰਦੇ ਕਿ ਸਾਡਾ ਸਿਰਮੌਰ ਲੀਡਰ ਸੀ, ਉਹਨਾਂ ਦੇ ਜ਼ੋਨ ਦਾ ਕੋਈ ਇੱਕ ਲੜੀ ਇੱਕ ਚੈਨ ਬਣਾ ਕੇ ਔਰ ਇਹਨਾਂ ਨੂੰ ਲੀਡਰ ਵੀ ਜਿਹੜਾ ਚੰਦ ਦਿਨਾਂ 'ਚ ਮੀਟਿੰਗ ਸੱਦ ਕੇ ਬਣਾ ਕੇ ਔਰ ਇਹਨਾਂ ਨੂੰ ਇਹ ਬਾਬੇ ਕਰਮਜੀਤ ਸਿੰਘ ਤਲਵੰਡੀ ਜ਼ੋਨ ਦੀ ਜਿਹੜੀ ਉਹ ਜ਼ਿੰਮੇਵਾਰੀ ਦਿੱਤੀ ਜਾਊਗੀ। ਧੰਨਵਾਦ।